ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਅੰਮ੍ਰਿਤਸਰ ਦੇ ਵਿੱਚ ਮੇਅਰ ਬਣਾਉਣ ਨੂੰ ਲੈ ਕੇ ਲਗਾਤਾਰ ਕਸ਼ਮਕਸ਼ ਜਾਰੀ ਹੈ ਤੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੋਵਾਂ ਵੱਲੋਂ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ। ਜਦੋਂ ਧਰਾਤਲ ਤੇ ਝਾਤ ਮਾਰਦੇ ਹਾਂ ਤਾਂ ਕਾਂਗਰਸ ਦੇ ਕੋਲ ਇਸ ਵੇਲੇ ਇਕਤਾਲੀ ਤੇ ਆਮ ਆਦਮੀ ਪਾਰਟੀ ਦੇ ਕੋਲ ਚੌਵੀ ਸੀ, ਜਿਨ੍ਹਾਂ ਦੀ ਗਿਣਤੀ ਲਗਾਤਾਰ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਤੇ ਅੱਜ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਆ ਕਮਿਸ਼ਨਰ ਪੁਲਿਸ ਨੂੰ ਮਿਲਣ ਵਾਸਤੇ ਆ ਰਹੀ ਹੈ, ਜਿਸ ਦੇ ਵਿੱਚ ਉਹ ਦੋਸ਼ ਲਾਏ ਜਾ ਰਹੇ ਨੇ ਕਿ ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਨੇ ਉਹਨਾਂ ਦੀ ਖਰੀਦੋ ਫਰੋਖਤ ਕਰਨ ਦੇ ਲਈ ਲਗਾਤਾਰ ਦਬਾਅ ਬਣਾਇਆ ਜਾ ਰਿਹਾ, ਵੱਖ-ਵੱਖ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਖਾਸ ਹੈ, ਕਿਸ ਤਰੀਕੇ ਨਾਲ ਅੱਜ ਇਹ ਸ਼ਿਕਾਇਤ ਲੈ ਕੇ ਕਾਂਗਰਸੀ ਪਹੁੰਚੇ ਹੋਏ ਨੇ, ਗੱਲਬਾਤ ਵੀ ਕਰਦੇ ਨੇ ਤੇ ਹੋਰ ਕੀ ਕੀ ਦੋਸ਼ ਨੇ ਉਹਨਾਂ ਦੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅਸੀਂ ਅੱਜ ਆਏ ਆ ਸਾਰੇ ਸਾਡੇ ਨਾਲ ਐਮਪੀ ਸਾਹਿਬ, ਸਾਰੇ ਹਲਕਿਆਂ ਦੇ ਇੰਚਾਰਜ, ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ। ਇਸ ਕਰਕੇ ਆਏ ਸੀ ਕਿ ਸਾਡੇ ਕੌਂਸਲਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਈ ਕੌਂਸਲਰਾਂ ਦੇ ਘਰਾਂ 'ਚ ਪੁਲਿਸ ਗਈ ਆ, ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਇਹ ਕੰਮ ਜਿਹੜਾ ਇਹ ਡੈਮੋਕ੍ਰੇਸੀ ਲਈ ਠੀਕ ਨਹੀਂ। ਸੋ ਇਲੈਕਸ਼ਨਾਂ ਆਉਂਦੀਆਂ ਨੇ, ਸਾਨੂੰ ਅਧਿਕਾਰ ਆ ਸਾਰਿਆਂ ਨੂੰ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਇਲੈਕਸ਼ਨ ਲੜਨ ਦਾ। ਜਿਹੜੇ ਇਲੈਕਸ਼ਨ ਲੜ ਕੇ ਜਿੱਤ ਕੇ ਆਉਂਦੇ ਨੇ, ਪਬਲਿਕ ਦੇ ਨੁਮਾਇੰਦੇ ਬਣਦੇ ਨੇ, ਤੇ ਜੇ ਉਹਨਾਂ ਨੂੰ ਪੁਲਿਸ ਪਰੇਸ਼ਾਨ ਕਰੇ ਜਾਂ ਸਰਕਾਰ ਦੇ ਇਸ਼ਾਰੇ ਨਾਲ ਇਹ ਕੰਮ ਕਰਨ ਤੇ ਉਹ ਠੀਕ ਨਹੀਂ। ਜੇ ਇਹ ਸਾਡੇ ਕੌਂਸਲਰਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਜ਼ਿਆਦਤੀ ਕਰਨਗੇ ਤੇ ਕਾਂਗਰਸ ਪਾਰਟੀ ਬਰਦਾਸ਼ਤ ਨਹੀਂ ਕਰੇਗੀ। ਮਨਸ਼ਾ ਇਸ ਕਰਕੇ ਆ, ਇਹਨਾਂ ਨੂੰ ਪਤਾ ਕਾਂਗਰਸ ਪਾਰਟੀ ਦਾ ਮੇਅਰ ਬਣਨ ਜਾ ਰਿਹਾ। ਸੋ ਵੇਖੋ, ਮੈਂ ਇਹ ਨਹੀਂ ਕਹਿਣਾ ਨਾ ਸੀਪੀ ਗਏ ਨੇ, ਪੁਲਿਸ ਹਮੇਸ਼ਾ ਹੇਠ ਜਾਂਦੀ ਆ। ਸੋ ਇਸ ਕਰਕੇ ਅਸੀਂ ਮਿਲਣ ਅੱਜ ਆਏ ਸੀ ਕਿ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਸਾਡੇ ਕੌਂਸਲਰਾਂ ਨੂੰ ਨਾ ਕੀਤੀ ਜਾਵੇ।
ਨਹੀਂ, ਦਬਾਅ ਕਿੱਦਾਂ ਦਾ, ਪੁਲਿਸ ਕੀ ਕਰਦੀ ਪਈ ਹੈ?
ਵੇਖੋ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਜਾਣਦੇ ਹੋ ਇਲੈਕਸ਼ਨਾਂ 'ਚ ਹੁੰਦਾ ਕੀ ਹੈ। ਸੋ ਇਸ ਕਰਕੇ ਇਹ ਕਹਿਣ ਦੀ ਤੇ ਗੱਲ ਹੀ ਨਹੀਂ, ਜੇ ਪਰੇਸ਼ਾਨ ਕਾਹਦੇ ਲਈ ਕੀਤਾ ਜਾਂਦਾ, ਇਸੇ ਕਰਕੇ ਕੀਤਾ ਜਾਂਦਾ ਡਰਾ ਧਮਕਾ ਕੇ ਅਸੀਂ ਇਹਨਾਂ ਦੀਆਂ ਵੋਟਾਂ ਪਵਾ ਲਈਏ। ਪਰ ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਨੇ, ਚਾਹੇ ਅਸੈਂਬਲੀਆਂ ਬਣਦੀਆਂ ਚਾਹੇ ਪਾਰਲੀਮੈਂਟ ਬਣਦੀ ਆ, ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਬਣ ਕੇ ਜਾਂਦੇ ਉਹ ਡੋਲਣ ਵਾਲੇ ਨਹੀਂ। ਸਾਡੀ ਪਾਰਟੀ ਅੱਜ ਦੀ ਪਾਰਟੀ ਨਹੀਂ, ਸਭ ਤੋਂ ਪੁਰਾਣੀ ਪਾਰਟੀ ਆ। ਸੋ ਦੇਸ਼ ਨੂੰ ਯਾਦ ਕਰਾਉਣ ਵਾਲੀ ਪਾਰਟੀ ਆ। ਸਾਡੀ ਪਾਰਟੀਆਂ ਨੇ ਸੀਨੇ ਤੇ ਗੋਲੀਆਂ ਖਾਧੀਆਂ ਨੇ ਸਾਡੇ ਨੁਮਾਇੰਦਿਆਂ ਨੇ, ਸੋ ਸਾਡੇ ਲੀਡਰਾਂ ਨੇ। ਸੋ ਕਾਂਗਰਸ ਪਾਰਟੀ ਭੱਜਣ ਵਾਲੀ ਨਹੀਂ, ਮੁਕਾਬਲਾ ਕਰਨ ਨੂੰ ਜਾਂਦੀ ਆ।
ਨਹੀਂ, ਸੀਪੀ ਸਾਹਿਬ ਨੇ ਕੀ ਕਿਹਾ ਫਿਰ?
ਉਹਨਾਂ ਭਰੋਸਾ ਦਿੱਤਾ ਵੀ ਕਿਸੇ ਨਾਲ ਧੱਕਾ ਨਹੀਂ ਹੋਏਗਾ।
ਵੇਖੋ, ਪੰਜ ਛੇ ਬੰਦਿਆਂ ਵੱਲ ਪੁਲਿਸ ਗਈ ਆ। ਸੋ ਅਸੀਂ ਸੀਪੀ ਸਾਹਿਬ ਨੂੰ ਮਿਲੇ ਆ, ਉਹਨਾਂ ਵਿਸ਼ਵਾਸ ਪੂਰਾ ਦਵਾਇਆ। ਐਮਪੀ ਸਾਹਿਬ ਨੇ ਕਿਹਾ, ਸੋ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ। ਸੋ ਮੈਂ ਹੁਣ ਕਰਾਂਗਾ ਐਮਪੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਐਮਪੀ ਸਾਹਿਬ ਸਾਰਿਆਂ ਨੂੰ।
ਹਾਂਜੀ ਐਮਪੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕੀ ਮਸਲਾ ਕੀ ਹੈ? ਤੁਸੀਂ ਸਾਰੇ ਆਏ ਜੇ, ਕੀ ਹੋ ਗਿਆ?
ਦੇਖੋ ਦੇਖੋ ਕਾਰਪੋਰੇਸ਼ਨ ਦੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਈਆਂ ਨੇ। ਇਲੈਕਸ਼ਨਾਂ ਦੇ ਵਿੱਚ ਲੋਕਾਂ ਮੈਂਡੇਟ ਕਾਂਗਰਸ ਪਾਰਟੀ ਨੂੰ ਦਿੱਤਾ ਹੈ, ਇਕਤਾਲੀ ਜਿੱਤ ਕੇ ਆਏ ਨੇ ਔਰ ਜਿਹੜੀ ਸਭ ਤੋਂ ਸੈਕੰਡ ਪਾਰਟੀ ਹੈ, ਚੌਵੀ ਉਹਦੇ ਕਾਉਂਸਲਰ ਨੇ। ਚੌਵੀ ਕਾਉਂਸਲਰਾਂ ਨੂੰ ਉਹ ਬਹੁਮਤ ਸਾਬਤ ਕਰਨ ਵਾਸਤੇ, ਕਿਉਂਕਿ ਦੇਖੋ ਜਿਹੜੇ ਪਾਰਟੀ ਚੋਣ ਨਿਸ਼ਾਨ ਤੇ ਜਿੱਤੇ ਨੇ, ਉਹ ਜੇ ਕੱਲ ਨੂੰ ਪਾਰਟੀਆਂ ਕੋਈ ਚੇਂਜ ਕਰਦੇ ਨੇ ਜਾਂ ਕੋਈ ਪਾਰਟੀਆਂ ਦੇ ਦਬਾਅ ਪੈਂਦਾ, ਤੇ ਫਿਰ ਆਪਾਂ ਨੂੰ ਪਤਾ ਹੀ ਹੈ ਕਿਸ ਤਰੀਕੇ ਨਾਲ ਸਰਕਾਰ ਦਬਾਅ ਪਾ ਰਹੀ ਹੈ। ਪੁਲਿਸ ਦਾ ਗਲਤ ਪ੍ਰਯੋਗ ਕੀਤਾ ਜਾ ਰਿਹਾ। ਪੁਲਿਸ ਵੱਲੋਂ ਛੋਟੀਆਂ-ਛੋਟੀਆਂ ਗੱਲਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਰੇਡ ਕੀਤੇ ਜਾ ਰਹੇ ਨੇ ਔਰ ਜਿਹੜਾ ਪੈਸੇ ਦਾ ਪ੍ਰਵਾਹ ਹੈ ਉਹ ਪੂਰਾ ਲਾਲਚ ਦਿੱਤਾ ਜਾ ਰਿਹਾ ਹੈ। ਇਹ ਡੈਮੋਕ੍ਰੇਸੀ ਨਹੀਂ ਗੀ, ਇਹ ਤੇ ਬਿਲਕੁਲ ਖਰੀਦੋ ਫਰੋਖਤ ਹੈ ਔਰ ਲੋਕਤੰਤਰ ਦੇ ਵਿੱਚ ਇਹ ਬਰਦਾਸ਼ਤ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਸਮਝ ਹੋਣੀ ਚਾਹੀਦੀ ਕਿ ਸ਼ਹਿਰ ਨੇ ਮੈਂਡੇਟ ਤੁਹਾਨੂੰ ਦਿੱਤਾ ਹੀ ਨਹੀਂਗਾ, ਕਾਂਗਰਸ ਪਾਰਟੀ ਕੋ ਮੈਂਡੇਟ ਹੈ ਇਕਤਾਲੀ ਦਾ, ਸਾਨੂੰ ਮੌਕਾ ਦੇਣਾ ਚਾਹੀਦਾ। ਔਰ ਠੀਕ ਹੈ, ਤੁਸੀਂ ਆਪੋਜੀਸ਼ਨ 'ਚ ਬੈਠੋ, ਚੌਵੀ ਤੁਹਾਡੇ ਕਾਉਂਸਲਰ ਬਣੇ ਨੇ, ਚੌਵੀ ਦਾ ਇਕਤਾਲੀ ਦਾ ਕਿੰਨਾ ਵੱਡਾ ਫਰਕ ਹੈ? ਔਰ ਜੇ ਉਹ ਫਰਕ ਮੇਲਦੇ ਨੇ ਤੇ ਉਹਦੇ ਵਾਸਤੇ ਗਲਤ ਐਕਸਰਸਾਈਜ਼ ਕੀਤੀ ਜਾ ਰਹੀ, ਜਿਹਦਾ ਅਸੀਂ ਵਿਰੋਧ ਸੀਪੀ ਸਾਹਿਬ ਕੋ ਜਤਾਇਆ ਕਿ ਪੁਲਿਸ ਜਿਹੜੀ ਹੈ ਇਹ ਕੰਮ ਨਾ ਕਰੇ, ਨਹੀਂ ਤੇ ਅਸੀਂ ਇਹਦਾ ਵਿਰੋਧ ਡਟ ਕੇ ਕਰਾਂਗੇ।
ਇਹ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਹੈ ਜਿਨ੍ਹਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ?
ਮੈਂਡੇਟ ਦਿੱਤਾ ਤੁਹਾਡੇ
ਮੈਂ ਕਹਿ ਦੇ ਰਿਹਾ, ਇਹਨਾਂ ਇਹ ਸ਼ਰੇਆਮ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀਆਂ ਭਾਵਨਾ ਨਾਲ ਖੇਡ ਰਹੇ ਨੇ ਜਿਹੜੇ ਲੋਕ ਚਾਹੁੰਦੇ ਨੇ ਕਾਂਗਰਸ ਪਾਰਟੀ ਦਾ ਮੇਅਰ ਦੇਖਣਾ।
ਚੋਣ ਚੋਣ ਕਦੋਂ ਔਜਲਾ ਸਾਹਿਬ ਕਰਵਾ ਦੇਣਗੇ ਚੋਣ?
ਇਹ ਤੇ ਇਹ ਤੇ ਦੋ ਦੋ ਦਿਨ ਰਹਿ ਗਏ ਨੇ, ਦੋ ਦਿਨ ਦੇ ਵਿੱਚ ਵਿੱਚ ਚੋਣ ਕਰਾਉਣੀ ਪਏਗੀ।
ਇਹ ਵੀ ਚਰਚਾ ਕਿ ਚਾਰ ਚਾਰ ਗਨਮੈਨ ਦੇਣ ਦਾ ਲਾਲਚ ਦਿੱਤਾ ਜਾ ਰਿਹਾ।
ਉਹਦੇ ਸਾਰਾ ਲਾਲਚ, ਪੈਸੇ, ਗਨਮੈਨ, ਡਰਾਵਾ ਹਰ ਤਰ੍ਹਾਂ ਦਾ। ਪਰ ਮੈਨੂੰ ਇੱਕ ਗੱਲ ਦਾ ਮਾਣ ਹੈ, ਕਾਂਗਰਸ ਪਾਰਟੀ ਦਾ ਇੱਕ ਵੀ ਕਾਉਂਸਲਰ ਸਾਡਾ ਉਹਨਾਂ ਦੇ ਨਾਲ ਲਾਲਚ ਚ ਨਾ, ਦਬਾਅ ਚ ਨਾ, ਕਿਸੇ ਭੈ ਦੇ ਥੱਲੇ ਆਇਆ। ਅਸੀਂ ਇਸ ਗੱਲ ਤੇ ਮੈਂ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ, ਸਮੁੱਚੇ ਕਾਉਂਸਲਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਯੋਧੇ ਨੇ ਉਹ ਡਟ ਕੇ ਖੜੇ।
ਅੱਛਾ, ਇੱਕ ਆਜ਼ਾਦ ਕੌਂਸਲਰ ਸੀ ਜਿਹੜਾ ਕਿ ਕਾਂਗਰਸ 'ਚ ਸ਼ਾਮਲ ਹੋਣਾ ਚਾਹੁੰਦਾ ਸੀ, ਉਹ ਆਮ ਆਦਮੀ ਪਾਰਟੀ
ਚਾਹੁੰਦੇ ਤੇ ਅੱਠ ਹੀ ਸ਼ਾਮਲ ਹੋਣਾ ਸੀ ਕਾਂਗਰਸ ਦੇ, ਪਰ ਉਹ ਗਲਤ ਤਰੀਕੇ ਨਾਲ ਜਾਏ ਗਏ ਨੇ। ਜੇ ਅੱਠ ਦੇ ਅੱਠ ਹੀ ਸ਼ਾਮਲ ਹੋਣਾ ਚਾਹੁੰਦੇ ਕਾਂਗਰਸ ਦੇ, ਸੋਨੀ ਸਾਹਿਬ ਬੈਠੇ, ਇਹਨਾਂ ਨੂੰ ਪੁੱਛੋ, ਸਾਰੇ ਕੰਟੈਕਟ ਕੀਤਾ ਉਹਨਾਂ ਨੇ ਵੀ ਅਸੀਂ ਕਾਂਗਰਸ ਦੇ ਸਿਪਾਹੀ ਆ, ਪਰ ਉਹਨਾਂ ਨੂੰ ਗਲਤ ਤਰੀਕੇ ਦੇ ਨਾਲ।
ਇਕਤਾਲੀ ਕਾਉਂਸਲਰ ਇਕਜੁੱਟ ਨੇ ਤੁਹਾਡੀ ਤੁਹਾਡੇ ਇਕਤਾਲੀ ਦੇ ਇਕਤਾਲੀ ਇਕਜੁੱਟ ਨੇ ਹੁਣ?
ਕਿਹਾ ਕਿ ਖਰੀਦੋ ਫਰੋਖਤ ਹੋ ਰਹੀ ਹੈ ਇਹਨਾਂ ਦੇ ਬੰਦੇ।
ਜੇ ਤੁਸੀਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਓ, ਮੈਂ ਧੰਨਵਾਦ ਵੀ ਕਰਦਾ ਉਸ ਐਮਐਲਏ ਸਾਹਿਬ ਦਾ ਕਿ ਜਿਨ੍ਹਾਂ ਨੇ ਇਹ ਗੱਲ ਬੜੀ ਔਖੀ ਹੁੰਦੀ ਕਹਿਣੀ ਆਪਣੀ ਸਰਕਾਰ ਦੇ ਅਗੇਂਸਟ, ਬਟ ਅੱਛੀ ਗੱਲ ਆ ਉਹਨਾਂ ਨੇ ਇਹਨਾਂ ਦੇ ਜਿਹੜੇ ਪਰਤਾਂ ਖੋਲੀਆਂ ਨੇ ਔਰ ਅਸੀਂ ਉਹ ਚੀਜ਼ ਨੂੰ ਦੁਬਾਰਾ ਦਰਾਫਤ ਕਰਦੇ ਹਾਂ ਕਿ ਬਿਲਕੁਲ ਇਸੇ ਤਰ੍ਹਾਂ ਹਾਰਸ ਟ੍ਰੇਡਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਪੂਰਨ ਬਹੁਮਤ ਦੇ ਨਾਲ ਮੇਅਰ ਬਣਾਏਗੀ।
ਤੁਹਾਡੇ ਕਾਇਮ ਨੇ ਇਕਤਾਲੀ
ਹੌਸਲੇ ਬੁਲੰਦ ਨੇ ਕਿ ਢਹਿ ਗਏ ਜਿਸ ਤਰੀਕੇ ਨਾਲ?
ਤੁਹਾਨੂੰ ਤੁਹਾਨੂੰ ਸਾਡੀ ਪ੍ਰੈਸ ਕਾਨਫਰੰਸ ਤੋਂ ਕੀ ਲੱਗ ਰਿਹਾ?
ਹੋਰ ਵਿਜੇ ਪ੍ਰਤਾਪ ਨੇ ਇੱਕ ਹੋਰ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ 'ਚ ਗੈਂਗਸਟਰਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ।
ਬਿਲਕੁਲ, ਉਹਨਾਂ ਨੂੰ ਜਿਹੜੇ ਵੀ ਗੈਂਗਸਟਰ ਨੇ ਉਹਨਾਂ ਬਾਰੇ ਕੁੰਵਰ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਸਬੂਤ ਦੇ ਕੇ, ਕਿਉਂਕਿ ਸਰਕਾਰ ਹੈ, ਉਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਕੋਈ ਹੈਗਾ।
ਅੱਛਾ, ਹੁਣ ਕਦੋਂ ਤੱਕ ਮੇਅਰ ਬਣੇਗਾ ਜੀ ਜਿਹੜੀ ਅ, ਅੱਛਾ ਅੱਛਾ ਇੱਕ ਹੋਰ ਚੀਜ਼ ਹੈ ਜੀ ਕਿ ਪਤਾ ਲੱਗਾ ਕਿ ਇਕਤਾਲੀ ਜਿਹੜੇ ਨਹੀਂ, ਉਹ ਕਹਿੰਦੇ ਕਿ ਇਕਤਾਲੀਆਂ ਨੂੰ ਕਿਤੇ ਰੱਖਿਆ ਜਾ ਰਿਹਾ ਤਾਂ ਕਿ ਉਹਨਾਂ ਨੂੰ ਕੋਈ ਕੈਚ ਨਾ ਕਰ ਸਕੇ।
ਇਹ ਤਾਂ ਹੁਣ ਉਹਨਾਂ ਤੇ ਡਿਪੈਂਡ ਹੈ। ਸਰ ਰਹਿਣਗੇ, ਸਾਨੂੰ ਡਰ ਨਹੀਂ ਕਿਸੇ ਚੀਜ਼ ਦਾ। ਕਿਉਂ ਜਾਣਗੇ ਬਾਹਰ? ਕਿਤੇ ਨਹੀਂ ਕਿਤੇ ਨਹੀਂ ਰੱਖਿਆ ਜਾਏਗਾ, ਅੰਮ੍ਰਿਤਸਰ ਰਹਿਣਗੇ ਸਾਰੇ, ਕਿਤੇ ਨਹੀਂ ਰੱਖਿਆ ਜਾਏਗਾ।
ਅੱਛਾ, ਠੀਕ ਹੈ।
ਹਾਂਜੀ, ਆਓ ਜੀ।
ਸੋ ਇਹ ਸਨ ਲੋਕ ਸਭਾ ਮੈਂਬਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਕਿਹਾ ਹੈ ਕਿ ਉਹਨਾਂ ਦੇ ਕੌਂਸਲਰਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਦੇ ਲਈ, ਸਮਰਥਨ ਲੈਣ ਦੇ ਲਈ ਲਗਾਤਾਰ ਧਮਕਾਇਆ ਜਾ ਰਿਹਾ ਹੈ, ਉਹਨਾਂ ਦੀ ਖਰੀਦ ਫਰੋਖਤ ਕੀਤੀ ਜਾ ਰਹੀ ਹੈ, ਪਰ ਜਿਸ ਦੇ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਦੇ ਕੌਂਸਲਰ ਨੇ ਉਹ ਅਜੇ ਟਸ ਤੋਂ ਮਸ ਨਹੀਂ ਹੋ ਰਹੇ, ਪਰ ਇਸ ਦੇ ਬਾਵਜੂਦ ਵੀ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ। ਛੋਟੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਪੁਲਿਸ ਉਹਨਾਂ ਦੇ ਘਰਾਂ ਦੇ ਵਿੱਚ ਲਗਾਤਾਰ ਜਾ ਰਹੀ ਹੈ ਤਾਂ ਜੋ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾ ਸਕੇ। ਹਰਿੰਦਰ ਸਿੰਘ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ।